ਸਪਾਰ ਪਿੰਡ ਆ ਬਾਈ।
ਬਾਹਰ ਪਿੰਡ ਹੀ ਆ?
ਹਾਂਜੀ।
ਅੱਛਾ, ਪਹਿਲਾਂ ਨੂੰ ਮੇਲਾ ਯਾਰ ਘੱਟ ਨਹੀਂ ਭਰਿਆ ਲੱਗਦਾ?
ਹਾਂਜੀ ਆ, ਬਹੁਤ ਜੀ।
ਮੀਂਹ ਕਰਕੇ
ਇੱਕ ਮੀਂਹ ਕਰਕੇ ਹੋ ਗਿਆ, ਇੱਕ ਪਿੰਡ ਦੀ ਪੰਚਾਇਤ ਥੋੜਾ ਜਿਹਾ ਇਹ ਚਾਹੀਦਾ ਵੀ ਬੋਲੀ ਕਰਾਉਣ, ਪਰ ਉਹ ਆਪਦਾ ਰੱਖਣ ਵੀ ਭਾਈ ਝੂ- ਜਿਵੇਂ ਚੰਡੋਲ ਆ ਕਹਿਤੀ ਆ, ਇਹਦਾ ਟਿਕਟ ਪੰਜਾਹ ਰੁਪਏ ਰਹੂ।
ਹਾਂ। ਪੰਜਾਹ ਰੁਪਏ, ਹਾਂ।
ਬੋਲੀ ਉਸ ਹਿਸਾਬ ਨਾਲ ਲਗਾਓ। ਹਾਂ।
ਇਹ ਫਿਰ ਗੱਲ ਪਤਾ ਕੀ ਹੈ, ਜਦੋਂ ਆਪਾਂ ਜਗ੍ਹਾ ਦਾ ਕੋਈ ਰੇਟ ਵੱਧ ਜਾਂਦਾ, ਉਸੇ ਹਿਸਾਬ ਨਾਲ ਹੀ ਚੰਡੋਲਾਂ ਦੇ ਦੁਕਾਨਾਂ ਦੇ ਰੇਟ ਵੱਧ ਜਾਂਦੇ।
ਹਾਂਜੀ, ਹਾਂ। ਇਹ ਤਾਂ ਦੇਖੋ ਜੀ, ਜ਼ਿਆਦਾ ਹੋਵੇ ਆਪਦੀ ਆਪਦੀ ਜਗ੍ਹਾ, ਪੰਚਾਇਤ ਦੀ ਜਗ੍ਹਾ।
ਮਹਿੰਗਾਈ ਹੋ ਜਾਂਦੀ ਹੈ। ਮਹਿੰਗਾਈ ਹੋਣ ਦੇ ਨਾਲ ਕੀ ਹੁੰਦਾ ਵੀ ਦੁਕਾਨਾਂ ਨੇ ਜਿਹੜੀਆਂ ਉਹ ਘੱਟ ਆਉਂਦੀਆਂ ਨੇ, ਕਿਉਂਕਿ ਵੀ ਦੁਕਾਨਾਂ ਨੇ ਥੋੜੇ ਜਿਹੇ ਪੈਸੇ ਬਣਾਉਣੇ ਹੁੰਦੇ, ਉਹੀ ਜੇ ਆਪਾਂ ਪ- ਪੰਚਾਇਤ ਵਾਲਿਆਂ ਨੂੰ ਜਾਂ ਦੂਸਰੇ ਜਿਹੜੇ ਇੱਥੇ ਦੇ ਪ੍ਰਬੰਧਕ ਨੇ ਉਹਨਾਂ ਨੂੰ ਦੇ ਦਾਂਗੇ ਤਾਂ ਉਹਨਾਂ ਦੇ ਪੱਲੇ ਕੁਝ ਨਹੀਂ ਪੈਂਦਾ।
ਹਾਂ। ਬਿਲਕੁਲ ਜੀ, ਬਿਲਕੁਲ। ਹਾਂਜੀ। ਹਾਂਜੀ ਹਾਂ।
ਇਹ ਇਤਿਹਾਸਿਕ ਮੇਲਾ ਹੈਗਾ, ਬਹੁਤ ਟਾਈਮ ਤੋਂ ਚੱਲ ਰਿਹਾ।
ਵੀ ਮੰਨ ਲਓ ਵੀ ਪੰਜਾਹ ਦੋ ਸੌ ਸਾਲ ਪੁਰਾਣਾ ਮੇਲਾ ਇਹ।
ਬਿਲਕੁਲ।
ਪੰਜਾਬ ਦੇ ਵੀ ਹਰੇਕ ਕੋਨੇ ਦੇ ਤੋਂ ਇੱਥੇ ਬੰਦਾ ਮੇਲੇ ਨੂੰ ਵੇਖਣ ਵਾਸਤੇ ਆਉਂਦਾ, ਠੀਕ ਹੈ ਜੀ। ਵੀ ਇਸ ਲਈ ਪੰਚਾਇਤ ਨੂੰ ਚਾਹੀਦਾ ਵੀ ਜਿਹੜਾ ਰੇਟ ਹੈ ਇਹਦਾ ਜਗ੍ਹਾ ਦਾ ਘੱਟ ਤੋਂ ਘੱਟ ਕਰਕੇ
ਬੋਲੀ ਵਾਲੇ ਦੇਣੀ ਕਹਿਣ ਦੀ ਭਾਈ ਬੋਲੀ ਉਸ ਹਿਸਾਬ ਨਾਲ ਲਗਾਓ।
ਡੇਟ ਰੱਖਣੀ ਪੈਣੀ।
ਹਾਂ, ਵੀ ਜਿਹੜਾ ਇਸ ਜਗ੍ਹਾ ਦੀ ਬੋਲੀ ਲੈਂਦਾ ਹੈ ਵੀ ਉਹਨੂੰ ਚਾਹੀਦਾ ਵੀ ਭਾਈ ਝੂਲੇ ਦਾ ਤੁਹਾਡਾ ਇੰਨਾ ਰੇਟ ਹੋਊਗਾ, ਵੀ ਦੁਕਾਨ ਦਾ ਇੰਨੇ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਤੁਸੀਂ ਅੱਗੇ ਦੇਣੀ ਹੈ।
ਹਾਂਜੀ ਹਾਂ। ਹਾਂਜੀ ਹਾਂ।
ਹਾਂਜੀ ਹਾਂਜੀ।